ਲਾਂਤੀਆ, ਮੈਨੂੰ ਇੱਕ ਗੱਲ ਦੱਸ।
ਕਿਹੜੀ?
ਆ ਤੈਨੂੰ ਅੰਗਰੇਜ਼ੀ ਲਿਖਣ 'ਚ ਚੰਗੀ ਲੱਗਦੀ ਹੈ ਕਿ ਪੜ੍ਹਨ 'ਚ ਚੰਗੀ ਲੱਗਦੀ ਹੈ?
ਨਾ ਮੈਨੂੰ ਲਿਖਣ 'ਚ ਚੰਗੀ ਲੱਗਦੀ, ਨਾ ਪੜ੍ਹਨ 'ਚ ਚੰਗੀ ਲੱਗਦੀ।
ਲੱਗਦੀ ਕਿਵੇਂ ਹੈ?
ਮੈਨੂੰ ਪੀਣ 'ਚ ਬੜੀ ਚੰਗੀ ਲੱਗਦੀ, ਸਰੂਰ ਜਿਹਾ ਹੋ ਜਾਂਦਾ, ਸਿਰ ਜਿਹਾ ਘੁੰਮੀ ਜਾਂਦਾ।
ਦਿਆ ਕਰ। ਬਸ ਕਰ। ਲਾਂਤੀ ਦਿਆ ਕਰ।
ਮੈਨੂੰ ਬੜੀ ਚੰਗੀ ਲੱਗਦੀ ਅੰਗਰੇਜ਼ੀ। ਹੋਰ ਕੀ ਆ, ਦੱਸ।
ਉਹ ਲਾਂਤੀਆ, ਉਹ ਲਾਂਤੀਆ, ਇੱਕ ਗੱਲ ਮੈਨੂੰ ਹੋਰ ਦੱਸ।
ਆਹ, ਕਿਹੜੀ?
ਤੈਨੂੰ ਗੁਰਦਾਸ ਮਾਨ ਦਾ ਛੱਲਾ ਆਉਂਦਾ ਹੈ?
ਨਾ ਨਾ, ਉਹਦੀਆਂ ਉਂਗਲਾਂ ਮੋਟੀਆਂ, ਮੇਰੇ ਨਾਲ ਪਤਲੀਆਂ ਹੀ ਬਹੁਤ ਆ।
ਦਿਆ ਕਰ।
ਮੇਰੇ ਨਹੀਂ ਆਉਂਦਾਗਾ।
ਬਸ ਕਰ।
ਗੁਰਦਾਸ ਮਾਨ ਦਾ ਥੱਲਾ ਢਿੱਲਾ ਬੜਾ ਹੋ ਗਿਆ, ਉਹ ਪੰਜਾਬ 'ਚ ਕਿਸੇ ਦੇ ਮੇਚ ਨਹੀਂ ਆਉਂਦਾ, ਉਹ ਉਂਗਲਾਂ 'ਚ ਹੀ ਭੱਜਿਆ ਫਿਰਦਾ।
ਸਹੀ ਗੱਲ। ਇੱਥੇ ਰੱਖ।
ਉਹ ਮੈਨੂੰ ਗੁਰਦਾਸ ਮਾਨ ਦੀ ਇੱਕ ਗੱਲ ਯਾਦ ਆਉਂਦੀ ਆ।
ਕਿਹੜੀ ਗੱਲ ਯਾਦ ਆਉਂਦੀ ਹੈ?
ਕਹਿੰਦਾ ਘੱਗਰੇ ਵੀ ਗਏ, ਫੁਲਕਾਰੀਆਂ ਵੀ ਗਈਆਂ, ਘੱਗਰੇ ਵੀ ਗਏ, ਫੁਲਕਾਰੀਆਂ ਵੀ ਗਈਆਂ, ਐਮਐਸਪੀ ਵੀ ਗਈ ਤੇ ਐਮਐਸਪੀ ਵਾਲੀਆਂ ਵੀ ਗਈਆਂ।
ਆਹਾ, ਬੱਲੇ ਤੇਰੇ। ਗੱਲ ਹੈ।
ਪੰਜਾਂ ਮਿੰਟਾਂ 'ਚ ਐਮਐਸਪੀ ਦਿੰਦੀ ਸੀ, ਅਸਤੀਫਾ ਦੇ ਕੇ ਉਹ ਗਈ।
ਇੱਥੇ ਰੱਖ।
ਹੁਣ ਇਹਨਾਂ ਤੋਂ ਡੀਏਪੀ ਨਹੀਂ ਦਿੱਤੀ ਜਾਂਦੀ, ਮੰਡੀਆਂ 'ਚੋਂ ਝੋਨਾ ਨਹੀਂ ਚੱਕਦੇ, ਚੱਕ ਲੈ ਇਹਨਾਂ ਨੂੰ ਨੀਲੀ ਛੱਤ ਵਾਲਾ, ਕੱਲੇ ਲਾਰੇ ਲਾਉਣ।
ਸਹੀ ਗੱਲ ਹੈ। ਉਹ ਦਿਆ ਕਰ। ਸਹੀ ਗੱਲ ਹੈ।